ਹੈਲੋ ਗਾਇਸ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕਿਵੇਂ ਹੋ ਸਾਰੇ? ਹੋਪ ਸੋ ਤੁਸੀਂ ਸਾਰੇ ਠੀਕ ਹੋਵੋਗੇ। ਤੇ ਹਾਂਜੀ, ਅਸੀਂ ਚੱਲ ਪਏ ਸੀਗੇ ਜਲੰਧਰ ਨੂੰ ਤੇ ਇਹ ਮੇਰੇ ਬ੍ਰਦਰ ਨੇ ਵੱਡੇ, ਤੇ ਆਪਣਾ ਅੱਗੇ ਛੋਟਾ ਬ੍ਰਦਰ ਬੈਠਾ ਸੀ, ਉਹ ਵੀਡੀਓ ਬਣਾ ਰਿਹਾ ਸੀਗਾ। ਤੇ ਅੱਗੇ ਅੱਗੇ ਅਸੀਂ ਵੀਡੀਓ ਦਿਖਾਵਾਂਗੇ ਤੇ ਤੁਸੀਂ ਦੇਖੀ ਜਾਓ, ਐਂਡ ਤੱਕ ਜ਼ਰੂਰ ਰੱਖਿਓ, ਮਿਸ ਨਾ ਕਰਿਓ ਵੀਡੀਓ ਨੂੰ। ਫੁੱਲ ਇੰਜੋਏ ਕੀਤਾ ਅਸੀਂ, ਮਸਤੀ ਸਭ ਕੁਝ ਚੱਲਿਆ ਤੇ ਵੇਖਿਓ ਜੀ। ਓਕੇ।
ਪੇਮੈਂਟ ਕਰਨ ਲੱਗੇ।
ਗੱਡੀ ਗਾਂਹ ਕਰ।
ਕਰੇਗਾ? ਭਰ ਦੇ, ਭਰ ਦੇ।
ਕਿਤਨਾ ਕਿਤਨਾ?
ਮੈਂ ਮੁੱਕਰ ਗਿਆ, ਪੈਟਰੋਲ ਪੈ ਗਿਆ, ਮੈਂ ਮੁੱਕਰ ਗਿਆ। ਲਿਆ।
ਹੁਣ ਆਪਾਂ ਟੈਂਕੀ ਕਰਾ ਲਈ ਫੁੱਲ 1250 ਰੁਪਏ ਚ। 250 ਦਾ ਤੇਲ ਬਾਹਰ ਡੁੱਲ ਗਿਆ ਏ।
ਕਹਿ ਜਾਂਦਾ ਇੰਨਾ ਪੈਸਾ ਲੈ ਕੇ ਕਿੱਥੇ ਜਾਣਾ?
250 ਦਾ ਤੇਲ ਡੁੱਲ ਗਿਆ ਬਾਹਰ।
ਵਾਧੂ ਪਿਆ ਨਾ।
ਸਾਡਾ ਬੰਦਾ ਇੱਕ ਉਤਰ ਗਿਆ ਤੇਲ ਇਕੱਠਾ ਕਰਨ ਵਾਸਤੇ।
ਕਿੱਧਰ ਗਿਆ ਹੋਏ? ਆਪਣੀ ਫੀਲਿੰਗ ਚੱਕ ਲਈ ਪੂਰੀ, ਕਹਿੰਦਾ ਮੈਂ ਗੱਡੀ ਚਲਾਉਣੀ ਆ ਹੁਣ, ਕਹਿੰਦਾ ਭਲਾ ਵਿੱਚ ਵੱਜੇਗਾ ਫਿਰ, ਪਰ ਚਲਾ ਲੈਣੀ ਆ।
ਹੁਣ ਆਪਾਂ ਡਰਾਈਵਰ ਬਦਲਾਂਗੇ। ਹੁਣ ਤੁਸੀਂ ਕੈਮਰਾ ਬੰਦ ਕਰ ਲਓ।
ਚਲਾ ਲੇਗਾ? ਕਹਿੰਦੇ ਲਾਈਵ ਬੇਇੱਜ਼ਤੀ ਹੁੰਦੀ ਦੇਖੋ ਲਵੂ ਦੀ।
ਐਵੇਂ ਲਾਈਵ ਕਾਹਨੂੰ ਆਪਾਂ ਉਹ ਕਰਨਾ।
ਕਹਿੰਦੇ ਪੈਸਾ ਬਹੁਤ, ਐਸ਼ ਬਹੁਤ ਕਰੀਦੀ ਹੈ, ਬਸ ਦੱਸੀ ਤਾਂ ਨਹੀਂ ਕਿੰਨਾ ਪੈਸਾ ਹੈਗਾ, ਹਨਾ ਲਵੂ?
ਬਹੁਤ। ਹਾਂ, ਇਹ ਉਹ ਫਿਰ ਆਪਾਂ ਦੱਸ ਕੇ ਕੰਮ ਗਲਤ ਹੋਇਆ।
ਹੁਣ ਇਸ ਤੋਂ ਅਗਲਾ ਤੇਲ ਲਵੂ ਵੱਲੋਂ, ਲਵੂ ਪਾਏਗਾ?
ਜ਼ਰੂਰ ਸੀ, ਜ਼ਰੂਰ।
ਮੁੱਕਰ ਨਾ ਜਾਈ ਭਰਾ,
ਬਲੌਗ 'ਚ ਹੀ ਕਹਿ ਦਈਏ, ਬਾਅਦ 'ਚ ਦੇਖੀ ਜਾਊਗੀ, ਇੱਕ ਤਾਂ ਕਹੀਏ।
ਮੁੱਕਰ ਨਾ ਜਾਈ ਭਰਾ, ਪ੍ਰੂਫ ਆ ਹੁਣ ਤਾਂ ਵਲੌਗ ਚ ਆ ਗਿਆ।
ਚੱਲ ਕੋਈ ਨਹੀਂ, ਪਾਰਟੀ ਤੁਹਾਡੇ ਵੱਲੋਂ।
ਨਾ ਮੈਂ ਜਾਣਦਾ ਨਹੀਂ।
ਮੇਰੇ ਵੀਰੋ ਕਹਿੰਦੇ ਆ ਆਉਂਦਾ 250 ਰੁਪਏ ਦਾ ਤੇਲ ਇਕੱਠਾ ਕਰਕੇ।
ਬਾਹਰ ਆਇਆ, ਛੇਤੀ ਆਇਆ।
ਤੇਲ ਇਕੱਠਾ ਕਰ, ਤੇਲ ਇਕੱਠਾ ਕਰ ਲਿਆ,
ਕੀ?
ਤੇਲ ਇਕੱਠਾ ਕਰਨ ਗਿਆ ਸੀ।
ਤੇਲ ਇਕੱਠਾ ਕਰ ਲਿਆ ਜਿਹੜਾ ਬਾਹਰ ਡੋਲਿਆ ਸੀ।
ਆਏ ਕਦੋਂ ਐ ਨਹੀਂ ਬਣਾਈ ਦਿੰਦਾ ਨਾਲੇ ਕਿਵੇਂ ਤੂੰ ਬਣਾਈ ਜਾਂਦਾ।
ਓਹੋ, ਆਮ ਸੌਰੀ, ਪਤਾ ਨਹੀਂ ਬਣਾਇਆ ਨਹੀਂ ਕਦੇ।
ਚੱਲ ਆ ਜਾ, ਆ ਜਾ, ਛੇਤੀ ਆ ਜਾ ਬਈ, ਫਿਰ ਲੇਟ ਹੋ ਜਾਂਗੇ।
ਲਓ ਜੀ, ਹੁਣ ਕਹਿੰਦੇ ਡਰਾਈਵਰ ਸਾਡਾ ਚੇਂਜ ਹੋ ਗਿਆ। ਹੁਣ ਆਪਾਂ ਕਨੈਕਟਰ ਪੁੱਠੇ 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 ਕਨੈਕਟਰ ਪੁੱਠੇ।
ਗੱਡੀ ਤੇ ਤਾਰਤਾ, ਤਾਰਤਾ ਲਵੂ ਨੂੰ, ਕਹਿੰਦੇ ਨਿਕਲੋ, ਕਹਿ ਕੇ ਨਿਕਲੋ। ਓ ਮਾਈ ਗॉड, ਲਵੂ ਦੀ ਲਾਈਵ ਬੇਇੱਜ਼ਤੀ ਵਲੌਗ ਦੇ ਵਿੱਚ ਆਉਂਦੀ ਹੋਈ।
ਹੁਣ ਆਪਾਂ ਚੱਲਦੇ ਹਾਂ ਜਲੰਧਰਾਂ ਨੂੰ, ਮਿਲਦੇ ਹਾਂ ਅੱਗੇ ਜਾ ਕੇ।
ਕਹਿੰਦੇ ਆ ਗਿਆ ਵੀਰੋ, ਕੀ ਆ ਗਿਆ? ਸ਼ਕਤੀ ਵਾਟਰ, ਸ਼ਕਤੀ ਵਾਟਰ।
ਸ਼ਕਤੀ ਵਾਟਰ, ਅੰਗਰੇਜ਼ੀ ਵਿੱਚ ਦੇਸੀ,
ਹਰੇਕ ਬ੍ਰਾਂਡ ਦੀ ਬੋਤਲ ਹੈਗੀ, ਦੇਖ ਲਓ। ਮੈਂ ਜ਼ੂਮ ਕਰਕੇ ਦਿਖਾ ਰਿਹਾ ਤੁਹਾਨੂੰ, ਜ਼ੂਮ ਕਰਕੇ।
ਕਿਹੜੀ ਪੀਣੀ ਚਾਹੋਗੇ?
ਕਿਹੜੀ ਪੀਣੀ ਚਾਹੋਗੇ? ਬਸ ਪੀਣੀ ਆਦੇ ਪੈਸਿਆਂ ਦੀ ਪਊਗੀ, ਮੈਂ ਨਹੀਂ ਪੀਉਣੀ।
ਕਿਉਂਕਿ ਸਾਡਾ ਬੰਦਾ ਤਾਂ ਉੱਧਰ ਹੈ।
ਆ ਭਾਈ ਨੇ ਪੜਦੇ ਨਾਲ ਪਹਿਲਾਂ ਤਾਂ ਮਤਲਬ ਬੋਤਲ ਉੱਥੋਂ ਲੈ ਕੇ ਗਿਆ, ਫਿਰ ਪਾਣੀ ਦੀ ਇੱਥੋਂ ਲੈ ਕੇ ਗਿਆ, ਕਹਿੰਦਾ ਗੱਡੀ 'ਚ ਹੀ ਚੱਕ ਦੇਣਾ ਕੰਮ।
ਉਹ ਇੱਕ ਇੱਧਰ ਵਿਖਾਉਣਾ, ਆਪਣਾ ਸਮਾਨ ਆਈ ਜਾਂਦਾ ਇੱਧਰ।
ਤੇ ਅਸੀਂ ਫਿਰ ਹੈਗੇ ਠੰਡੇ ਵਾਲੇ ਆ, ਲੇਜ਼ ਕੁਰਕੁਰੇ ਖਾਣ ਵਾਲੇ ਹੈ ਨਹੀਂ ਸਾਨੂੰ ਬੋਤਲਾਂ ਦਾ।
ਆਪਾਂ ਵੀਰੇ ਵੈਸ਼ਨੂੰ, ਸ਼ੁੱਧ ਵੈਸ਼ਨੂੰ ਬੰਦੇ ਆ।
ਸਟਾਰਟ ਹੋ ਗਈ ਪਾਰਟੀ ਅਵਤਾਰ ਵੱਲੋਂ। ਇਸ ਤੋਂ ਅਗਲੇ ਪੈਸੇ ਲਵੂ ਵੱਲੋਂ।
ਦੀਦੀ ਵੱਲੋਂ।
ਨਾ, ਇਸ ਤੋਂ ਅਗਲੇ ਪੈਸੇ ਲਵੂ ਵੱਲੋਂ।
ਇਸ ਤੋਂ ਅਗਲੇ ਪੈਸੇ
ਕੋਈ ਵੀ ਪੀਜ਼ਾ ਬਰਗਰ ਖਾਣਾ ਲਵੂ ਖਵਾਊਗਾ।
ਦੀਦੀ ਕੋ ਵੱਡਾ ਕੌਣ ਸਾਰਿਆਂ ਤੋਂ? ਉਹ ਦੇ।
ਵੈਸੇ ਵੱਡਾ ਤਾਂ ਤੂੰ ਹੈ ਨਾ ਕੈਮਰਾ ਲਈ।
ਵੱਡਾ ਕੌਣ ਸਾਰਿਆਂ ਤੋਂ?
ਕਿਹੜਾ ਖਾਣਾ ਤੂੰ? ਹਰਾ ਖਾਣਾ ਕਿ ਲਾਲ ਖਾਣਾ?
ਕੋਈ ਵੀ ਖਵਾ ਦੇ, ਮੈਂ ਥੋੜੇ ਖਾਊਂਗਾ ਬਸ ਇੰਨਾ।
ਕੱਟਾ ਇੱਕ ਪੈਕਟ ਹੀ ਖੋਲ ਲੋ ਯਾਰ।
ਆ ਲੈ।
ਕਹਿੰਦਾ ਇੰਨਾ ਪੈਸਾ ਦਸਾਂ ਦਸਾਂ ਦੇ ਲੇਜ਼ ਦੇ ਪੈਕਟ ਲੈ ਕੇ ਆਏ।
ਆ ਪੈਸਾ ਤਾਂ
ਆਹ ਬੰਦੇ ਨੇ ਸਾਨੂੰ ਲੇਜ਼ ਖਵਾਇਆ, ਧੰਨਵਾਦ ਤੁਹਾਡਾ, ਇੰਨੀ ਮਿਹਰ ਕੀਤੀ ਸਾਡੇ ਤੇ। ਇਸ ਤੋਂ ਅਗਲੀ ਪਾਰਟੀ, ਇਸ ਤੋਂ ਅਗਲੀ ਪਾਰਟੀ ਤੇਰੇ ਵੱਲ ਹੀ ਬਾਈ।
ਧੰਨਵਾਦ ਇਧਰ ਹੈ ਨਾਲਿਆ, ਇਧਰ ਧੰਨਵਾਦ ਤੁਹਾਡਾ ਅਸੀਂ ਕਰਾਂਗੇ।
ਆਉਂਦੇ ਹੋਏ ਅਸੀਂ ਬਸ
ਆਉਂਦੇ ਵਾ ਧੰਨਵਾਦ ਤੁਹਾਡਾ ਅਸੀਂ ਕਰਾਂਗੇ।
ਕੋਈ ਗੱਲ ਨਹੀਂ, ਕਰਾਵਾਂਗੇ ਤੈਨੂੰ, ਬਾਹਰ ਸਿੱਟ ਦੇਣਾ ਮੈਂ ਚੱਕ ਕੇ।
ਲੈ ਲੇਜ਼ ਖੁੱਲ ਗਏ ਨੇ।
ਠੀਕ ਹੈ, ਪਰਦੇ ਨਾਲ ਖੋਲ ਲੈਣੇ। ਕਹਿੰਦਾ ਮੈਂ ਤਾਂ ਖਾਵਾਂ, ਤੁਸੀਂ ਬਣਾਈ ਚਲੋ ਜੋ ਕੁਛ ਕਰਨਾ।
ਹਾਂ, ਨੀਂਦ ਆਈ ਜਾਂਦੀ ਯਾਰ, ਸੁੱਤੇ ਨਹੀਂ ਤਾਂ।
ਹਾਂਜੀ ਗਾਇਸ, ਤੇ ਆਪਾਂ ਫਿਰ ਪੂਰੀ ਮਸਤੀ ਦੇ ਵਿੱਚ ਜਾ ਰਹੇ ਸੀਗੇ ਤੇ ਖਾਂਦੇ ਪੀਂਦੇ ਇੰਜੋਏ ਕਰਦੇ, ਜਿਹੜੇ ਕਿ ਅਵਤਾਰ ਨੇ ਆਪਾਂ ਨੂੰ ਹੈ ਨਾ ਦਵਾਏ ਸੀਗੇ ਲੇਜ਼ ਵਗੈਰਾ, ਤੇ ਉਹ ਆਪਾਂ ਖਾ ਰਹੇ ਸੀਗੇ। ਤੇ ਲਵੂ ਪਿੱਛੇ ਬੈਠਾ ਵੇਖੋ ਕਹਿ ਰਿਹਾ ਵੀ ਮੈਂ ਵੀ ਹੈਗਾ ਦੇਖੋ, ਤੇ ਉਹਨੇ ਇੰਨੇ ਨੂੰ ਹੀ ਕਹਿੰਦਾ ਸਾਡੇ ਕੋਲ ਦੇਖੋ ਰੋਟੀਆਂ ਵੀ ਹੈਗੀਆਂ, ਅਸੀਂ ਲੈ ਕੇ ਆਏ ਸੀਗੇ, ਕਿਉਂਕਿ ਵੀ ਮੰਮੀ ਨੇ ਸਾਨੂੰ ਪਰਾਂਠੇ ਜਿਹੜੇ ਪੈਕ ਕਰਕੇ ਦਿੱਤੇ ਸੀਗੇ। ਅਸੀਂ ਕਿਹਾ ਵੀ ਨਹੀਂ, ਅਸੀਂ ਪਰਾਂਠੇ ਨਹੀਂ ਖਾਵਾਂਗੇ, ਅਸੀਂ ਬਾਹਰੋਂ ਕੁਛ ਖਾਵਾਂਗੇ, ਤੇ ਕਿਉਂਕਿ ਮੂਡ ਹੈ ਨਹੀਂ ਸੀਗਾ ਹੈ ਨਾ। ਤੇ ਲਵੂ ਨੂੰ ਆਖਿਆ ਵੀ ਤੂੰ ਹੀ ਪਰਾਂਠੇ ਖਾਏਂਗਾ। ਤੇ ਅੱਗੇ ਵੀਡੀਓ ਨੂੰ ਜ਼ਰੂਰ ਦੇਖੋ।
ਤੇ ਉੱਡ ਜਾਣਗੇ।
ਤਿੰਨ ਤਿੰਨ ਕੁਵਾਰੇ ਆ ਗਏ, ਕਹਿੰਦੇ ਅੱਡ ਅੱਡ ਰੰਗ ਦੇ।
ਵਾਓ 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 ਵਾਓ।
ਉਹ ਆ ਗਏ ਹੌਟ ਏਅਰ ਬੈਲੂਨਸ।
ਇਹਦੇ 'ਚ ਜਿਹੜਾ ਲਾਲ ਰੰਗ ਦਾ ਉਹਦੇ ਚ ਲਵੂ ਉੱਡੂਗਾ, ਹਰੇ ਚ ਮੈਂ ਉੱਡੂਗਾ ਤੇ ਨੀਲੇ ਚ ਅਵਤਾਰ ਉੱਡੂਗਾ।
ਮੈਂ ਤਾਂ ਉੱਠਣਾ ਹੀ ਨਹੀਂ।
ਉੱਡਣਾ ਬਾਈ, ਸ਼ੌਂਕ ਪਾਲੇ ਹੋਏ ਇਹਨਾਂ ਨੇ। ਉਹ ਵਾਹ, ਕਿੱਡਾ ਸੋਹਣੀ ਚੀਜ਼ ਹੈ ਯਾਰ ਨਾ।
ਕਹਿੰਦੇ ਕਹਿੰਦੇ ਚੱਦੂ ਉੱਡੂ ਉੱਡੂ ਕਰਦਾ।
ਲਓ ਜੀ, ਆਈ ਪਹੁੰਚ ਗਏ ਜਲੰਧਰ, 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 ਜਲੰਧਰ।
ਖੇਡਾਂ ਦਾ ਸ਼ਹਿਰ ਆ ਗਏ, ਕਹਿੰਦਾ ਖੇਡਾਂ ਦਾ।
ਉਹ ਜਿਹੜਾ ਟਾਵਰ ਹੈ ਨਾ ਸਾਹਮਣੇ, ਹੈ ਲਵੂ,
ਹਾਂਜੀ।
ਆਹ ਜਿਹੜਾ ਟਾਵਰ ਹੈ ਨਾ, ਆਹ ਆਹ ਹੈ, ਇਹਦੇ ਟੀਸੀ ਦੇ ਤੇ ਚੜਾਉਣਾ।
ਹਾਂਜੀ ਹਾਂਜੀ ਹਾਂਜੀ, ਠੀਕ ਆ।
ਠੀਕ ਹੈ।
ਉਦੋਂ ਛਾਲ ਮਾਰਨੀ ਆਪਾਂ ਇਹਨਾਂ ਇਹਨਾਂ ਨੇ ਹੈ
ਇੱਥੋਂ ਹੀ ਚਾਰਜ ਲਿਆ ਸੀ ਲਵੀ ਆਪਾਂ ਓਏ। ਇੱਥੋਂ ਜੇ ਕੀ ਲਿਆ ਸੀ, ਚਾਰਜ ਲਿਆ ਸੀ, ਕੀ ਲਿਆ ਸੀ ਆਪਾਂ ਉੱਥੇ ਹੀ ਖੜੇ ਸੀਗੇ।
ਚਾਰਜਰ ਨਹੀਂ,
ਯਾਦਾਂ
ਪੈਸੇ ਕਢਾਏ ਸੱਚ ਗਏ।
ਪਤਾ ਨਹੀਂ ਪੈਸੇ ਕਢਾਏ ਸੀਗੇ, ਪਤਾ
ਕਹਿੰਦੇ ਯਾਦਾਂ ਤਾਜ਼ੀਆਂ ਹੋ ਰਹੀਆਂ ਮੁੰਡਿਆਂ ਦੀਆਂ।
ਉੱਥੋਂ ਜੇ ਕਢਾਏ ਸੀ ਪੈਸੇ।
ਨਹੀਂ ਉੱਥੇ ਵੀ ਗਏ ਸੀ, ਡਿਕੈਥਲਨ ਗਏ ਸੀ।
ਉਹ ਤਾਂ ਹਾਂ, ਪੈਸੇ ਕਢਾਏ ਸੀ ਇੱਥੋਂ ਥੱਲ ਕੇ ਗੱਡੀ ਇੱਥੇ ਕਢਾਏ।
ਆ ਵੱਡੀਆਂ ਗੱਲਾਂ ਡਿਕੈਥਲਨ ਦੀਆਂ
ਇਹ ਯਾਦਾਂ ਤਾਜ਼ੀਆਂ ਹੋਈਆਂ ਮੁੰਡਿਆਂ ਦੀਆਂ। ਕਹਿੰਦੇ ਅਸੀਂ ਆਏ ਸੀ, ਆਏ ਸੀ।
ਆਈ ਬਸ।
ਚਾਰਜਰ ਲਿਆ ਸੀਗਾ 150 ਰੁਪਏ ਦਾ ਇੱਥੋਂ।
500 ਦਾ ਲਿਆ ਸੀ ਚਾਰਜਰ ਅਸੀਂ।
ਹੈਂ?
ਸਸਤੀਆਂ ਗੱਲਾਂ ਨਾ ਕਰੋ ਤੁਸੀਂ, 500 ਦਾ ਲਿਆ ਸੀ ਪੂਰਾ।
ਓ ਮਾਈ ਗॉड, ਵੈਲਿਊ ਆ ਬੰਦੇ ਦੀ ਨਾ। ਮੇਰਾ ਉਹੀ ਗੱਲ ਰਾਤ ਵਾਲੀ, ਕਹਿੰਦੇ ਰਾਤ ਵਾਲੀ ਗੱਲ ਆ, ਕਹਿੰਦੇ ਬੰਦੇ ਦੀ ਵੈਲਿਊ ਆ।
ਆਏ ਤਾਂ ਸਾਡੀ ਵੈਲਿਊ ਵੱਧਦੀ ਹੈ।
ਆਹਾ, ਆ ਆ ਗਿਆ ਟਾਵਰ ਨੇੜੇ। ਚੱਲ ਬਈ ਉੱਤਰ ਜਾ ਲਵੂ।
500 ਦਾ।
ਲਵੂ ਹੋ ਜਾ, ਜਦੋਂ ਤੱਕ ਅਸੀਂ ਮੁੜਾਂਗੇ ਤੇ ਤੂੰ ਉਤਰ ਆਏਗਾ ਨਾ ਯਾਰ।
ਤਿੰਨਾਂ ਨੇ ਛਾਲ ਮਾਰਨੀ ਆ ਜਦੋਂ।
ਨਾ ਬਾਈ, ਆਪਾਂ ਤਾਂ ਬਾਹਰ ਜਾ ਕੇ ਮਾਰਾਂਗੇ।
ਫੋਨ ਨਾ ਚਲਾ, ਬੈਲਟ ਬੂਟ ਲੱਗੀ ਹੋਈ ਆ।
ਆ ਰੱਬ ਦਾ ਨਾਂ ਲਈ ਆ ਤੇ ਸਿੱਧਾ ਸਿੱਧਾ ਤੁਰੀ ਆ।
ਮੁੜਨਾ ਕਿੱਧਰ ਨੂੰ ਆਪਾਂ ਹੁਣ? ਮੇਰੇ ਹੱਥ ਕਿੱਧਰ ਹੱਥ?
ਤੇਰੇ ਹੱਥ ਆ। ਆ ਸਟ੍ਰੀਕ ਮੇਰੀ ਆਈ ਸੀ ਨਾ ਹੁਣੇ ਹੁਣੇ।
ਪਤਾ ਨਹੀਂ ਬਈ।
ਤੇਰੀ ਸੀ ਨਾ, ਪੜ ਲਿਆ ਮੱਤੇ।
ਹੂੰ।
ਸਿੱਧਾ।
ਇੱਧਰ ਬੱਸ ਸਟੈਂਡ ਹੈ।
ਬੱਸ ਸਟੈਂਡ ਦਾ ਕੀ ਕਰਨਾ ਆਪਾਂ? ਸਿੱਧਾ ਫਿਲਹਾਲ ਸਿੱਧਾ ਜਾਣਾ ਤੋਂ ਬਾਅਦ ਮੁੜਨਾ ਆਪਾਂ। ਮੈਨੂੰ ਦੱਸਾਂ ਆਪਾਂ ਕਿਹੜੀ ਰੋਡ ਜਾਣਾ?
ਪਹਿਲਾਂ ਹੀ ਵੇਖ ਕੇ ਦੱਸਦੇ ਆ ਮੁੜਨਾ ਮੁੜਨਾ।
ਕਿਉਂਕਿ ਹੁਣ ਸ਼ਹਿਰ ਦਾ ਕੰਮ ਆ ਨਾ।
ਤੈਨੂੰ ਦੱਸ ਦੂੰ। ਕਹਿੰਦੇ too much traffic, traffic traffic.
ਤੂੰ ਹੌਲੀ ਸੋ ਰਹੇ, ਅਸੀਂ ਵਿੱਚ ਨਹੀਂ, ਸਾਨੂੰ ਲੋੜ ਹੈ।
ਤੁਹਾਨੂੰ ਕੀ ਲੋੜ ਹੈ?
ਬਾਈ ਹਾਂ ਦੇ ਦੇ।
ਅੱਲਾ, ਪੈਸਾ ਬਾਈ ਕੋਲੇ ਵਾਧੂ, ਪੈਸਾ ਹੀ ਪੈਸਾ ਤਾਰੇ 10 ਯਾਰ।
ਸੈਂਡ ਕਰੀ ਬਾਈ ਗੂਗਲ ਪੇ।
ਬਾਈ 10 ਰੁਪਏ ਭੇਜੀ।
ਮੈਂ ਸਾਲ 10 ਰੁਪਏ ਦੀ ਗੱਲ ਕਰਾਂਗਾ।
ਬਸ ਲਿਮਟ ਲਿਮਟ 20 ਰੁਪਏ ਬਸ, ਇਸ ਤੋਂ ਵੱਧ ਨਾ ਬੋਲਿਓ।
ਮੁਤਾਬਕ।
ਦੀਦੀ ਆਪਾਂ ਕਿੱਥੇ ਆ ਗਏ?
5 10।
ਦੀਦੀ, ਆਪਾਂ ਕਿੱਥੇ ਆ ਗਏ? ਚੌਧਰੀ ਵਾਲਾ ਆ ਗਏ, ਚੌਧਰੀ ਵਾਲਾ।
ਹਾਂ, ਚੌਧਰੀ ਵਾਲਾ ਪਿੰਡ ਹੈ ਇਹ, ਚੌਧਰੀ।
ਕਹਿੰਦੇ ਇੱਥੋਂ ਦਾ ਇੱਕ ਚੌਧਰੀ ਬਹੁਤ ਫੇਮਸ ਸੀਗਾ, ਉਹਦੇ ਨਾਂ ਤੇ ਪਿੰਡ ਦਾ ਨਾਂ ਰੱਖਦਾ। ਉਹ ਚੌਧਰੀ ਆ ਸੀ।
10।
ਕੀ ਵੀਰੇ ਵੀਰੇ ਮੇਰਾ ਕੱਪ, ਭੁੱਖਿਆਂ ਨੂੰ ਚਾਹ ਮਿਲ ਗਈ, ਹੁਣ ਆਉਂਦੇ ਸਾਰ ਕੱਪ ਮੱਛਰ ਗਏ। ਹਾਂਜੀ ਗਾਇਸ, ਹੋਪ ਸੋ ਤੁਸੀਂ ਜਿਹੜਾ ਆਪਣਾ ਹੁਣ ਤੱਕ ਵਲੌਗ ਦੇਖ ਰਹੇ ਹੋ, ਇੰਜੋਏ ਕਰ ਰਹੇ ਹੋਵੋਗੇ। ਤੇ ਆਪਣਾ ਜਲੰਧਰ ਜੋ ਵੀ ਕੰਮ ਸੀਗਾ ਉਹ ਹੋ ਗਿਆ ਸੀ ਤੇ ਹੁਣ ਆਪਣੀ ਹੋ ਗਈ ਸੀ ਵਾਪਸੀ ਤੇ ਟਾਈਮ ਹੋ ਗਿਆ ਸੀਗਾ 5:15 ਸ਼ਾਮ ਦੇ। ਤੇ ਤੁਹਾਨੂੰ ਪਤਾ ਹੀ ਆਪਾਂ ਜਾਣਾ ਗਾ ਬਠਿੰਡਾ, ਸੋ ਟਾਈਮ ਤਾਂ ਲੱਗੂਗਾ ਹੀ। ਤੇ ਵੈਸੇ ਥੋੜ੍ਹੇ ਥੋੜ੍ਹੇ ਕਲਿੱਪਸ ਅਜੇ ਫਿਰ ਅਸੀਂ ਦਿਖਾਵਾਂਗੇ। ਪਲੀਜ਼ ਐਂਡ ਤੱਕ ਜ਼ਰੂਰ ਬਣੇ ਰਹੋ ਤੇ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ ਜੀ, ਸ਼ੇਅਰ ਕਰ ਦਿਆ ਕਰੋ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਜੇ ਕੋਈ ਕਮੀ ਪੇਸ਼ੀ ਲੱਗੀ ਵੀਡੀਓ 'ਚ ਤਾਂ ਜ਼ਰੂਰ ਦੱਸਿਓ ਜੀ, ਸਾਨੂੰ ਕੋਈ ਗੁੱਸਾ ਗਿਲਾ ਨਹੀਂ ਹੈਗਾ ਗਾ। ਤੇ ਅਸੀਂ ਨਵੇਂ ਨਵੇਂ ਹਜੇ ਹੈਗੇ ਹਾਂ, ਇੰਨਾ ਜ਼ਿਆਦਾ ਕੁਛ ਪਤਾ ਨਹੀਂ ਗੇ ਤੇ ਨਾਰਮਲ ਅਸੀਂ ਆਪਦਾ ਬਸ ਫੰਕਸ਼ਨ ਕਰਦੇ ਹੈਗੇ ਤੇ ਉਹ ਵੀਡੀਓ ਬਣਾ ਲਈਦੀ ਹੈ। ਸੋ ਹੋਪ ਸੋ ਤੁਸੀਂ ਇੰਜੋਏ ਕੀਤਾ ਹੋਊਗਾ, ਵਧੀਆ ਲੱਗੀ ਹੋਊਗੀ ਤੁਹਾਨੂੰ ਵੀਡੀਓ ਤੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਜੀ। ਤੇ ਵੇਖੋ ਅੱਗੇ ਤੱਕ ਅੱਗੇ ਜੀ।
ਗਾਂਹ ਕਰੀ।
ਹੈਪੀ ਜਰਨੀ ਤਾਂ ਤੁਸੀਂ ਲਿਖਤਾ ਸਾਨੂੰ ਹੈ।
ਗਾਂਹ ਕਰੀ।
ਥੋੜੀ ਹੋਰ ਗਾ। ਕਮਾਲ ਹੋ ਗਈ ਯਾਰ।
ਗੱਡੀ ਰਵਾਉਣ।
ਜਾਣੇ ਦੋ। Thank you Bhai Sahib, thank you. ਹਾਰਨ ਮਾਰ।
ਗਾਂਹ ਤੋਂ ਯਾਰ, ਲੇਟ ਹੋਈ ਨੇ ਸੀ।
ਕਦੇ।
ਅਰੇ ਤੂੰ ਜਾ, ਤੂੰ ਟਪਾ ਦੇ ਯਾਰ।
ਹੋ ਗਏ ਨੇ।
ਹੋ ਗਿਆ, ਹੋ ਗਿਆ।
ਜਾਣ ਦੇ ਯਾਰ, ਦੂਰੀ ਇਹਨੇ ਕੱਟ ਲਈ ਦੰਦਰ।
ਦੂਰੀ ਯਾਰ ਕਰੀ।
ਜੇ ਕੱਟ ਲੈ ਲੈ ਲਾਂਗੇ, ਦੁੱਗਣੇ ਲੈ ਲਾਂਗੇ।
ਸਾਨੂੰ ਰਹਿਣਾ ਪੈ ਜਾਏਗਾ ਇੱਥੇ ਕੋਈ ਚੱਕਰ।
ਮੈਂ ਕਿਹਾ ਸਾਹਿਬ ਕਢਾ ਲਾਂਗੇ ਲਵੂ।
ਹਾਂ, ਦੱਬਦੇ ਆਪਾਂ ਜਮਾ ਹੀ ਨਹੀਂ।
ਭਲਾ ਸਾਨੂੰ ਘੰਟਾ ਹੋਰ ਲੇਟ ਹੋ ਜੇ ਜਾਣ ਤੋਂ, ਅਸੀਂ ਬੱਸ ਮਿਸ ਕਰ ਦਾਂਗੇ।
ਆ ਘੰਟਾ ਹੋਰ ਲੇਟ ਹੋ ਰਹੀ ਹੈ। ਅਸੀਂ ਗੱਡੀ ਮਲੋਟ ਨੂੰ ਚਾਹੀਦਾ, ਕੋਈ ਚੱਕਰ ਵਾਲੀ ਗੱਲ ਨਹੀਂ।
ਆ ਨਹੀਂ ਨਾ ਨਾ।
ਯੈਸ, ਤੁਸੀਂ ਰਾਤ ਰਹੋ ਸਾਡੇ ਕੋਲ ਅੱਜ।
ਮੈਂ ਜਾ ਵੀ ਸਕਦਾ ਸੀ, ਮੈਨੂੰ ਐਡਾ ਕੋਈ ਇਸ਼ੂ ਨਹੀਂ ਹੈਗਾ ਸੀਗਾ, ਪਰ ਮੇਰੇ ਕੋਲ ਲੈਂਸ ਵਾਲੀ ਡੱਬੀ ਨਹੀਂ ਹੈਗੀ।
ਹਨੇਰਾ ਹੋ ਗਿਆ ਜੀ, ਟਾਈਮ ਹੋ ਗਿਆ ਕਿੰਨਾ?
6:30।
6:30।
ਤੇ ਫਿਰ ਜਾਣਾ ਬਠਿੰਡੇ, ਫਿਰ ਜਾਣਾ ਮਲੋਟ।
ਸੋ ਟਾਈਮ ਲੱਗ ਜਾਣਾ ਹਜੇ 2 ਘੰਟੇ ਪਹੁੰਚਣ ਤੇ। ਤੇ ਦੇਖੋ ਫਿਰ ਬਾਕੀ ਹੌਲੀ ਹੌਲੀ ਜਾ ਰਹੇ ਆ।
ਸਾਡੇ ਭਾਈਆਂ ਨੇ ਬਹੁਤ ਦੂਰ ਜਾਣਾ ਹਜੇ।
ਆਪਣੀ ਉਹ ਗੱਡੀ ਕਿੱਧਰ ਗਈ ਹੈ ਜਿਹੜੀ ਨੇ ਬਠਿੰਡੇ ਜਾਣਾ ਸੀਗਾ? ਹਾਂ, ਨਹੀਂ ਜਾਂਦੀ ਗਾ,
ਉਹ ਤਾਂ ਟੱਪ ਗਿਆ
ਉਹੀ ਆ
ਟੱਪ ਗਈ।
ਯਾਰ।
ਹੁਣ ਕਹਿੰਦਾ ਵੀਰੇ ਹੌਲੀ ਜਾ, ਅਸੀਂ ਵੀ ਆ ਰਹੇ ਤੇਰੇ ਮਗਰ ਮਗਰ।
ਲੰਘ ਗਿਆ।
ਚਲੋ ਕੋਈ ਗੱਲ ਨਹੀਂ।
ਦੇਖੋ, ਪੂਰੀ ਲਗਜ਼ਰੀ ਫੀਲਿੰਗ, ਸਾਰੀ ਬੱਸ ਖਾਲੀ ਪਈ ਆ। ਚੱਲੇ ਪਾਉਣੇ ਆ ਪਿੰਡਾਂ ਨੂੰ। ਕਿਵੇਂ ਰਿਹਾ ਬਾਈ ਜੀ ਤੁਹਾਡਾ ਐਕਸਪੀਰੀਅੰਸ?
ਬਹੁਤ ਘੈਂਟ ਸਫ਼ਰ। ਤੁਸੀਂ ਮੇਰੀ ਡਰਾਈਵਰੀ ਦੱਸਿਓ ਕਿਵੇਂ ਰਹੀ? ਜਿਹੜਾ ਸਫ਼ਰ ਮੈਂ 3 ਘੰਟੇ ਦਾ ਸੀ, ਉਹ ਮੈਂ 2 ਘੰਟਿਆਂ 'ਚ ਹੀ ਨਿਬੇੜਤਾ।
ਇਹ ਸਾਨੂੰ ਪਤਾ ਸੀ ਕਿਵੇਂ ਨਿਬੇੜਿਆ। ਲੈ,
ਇੱਕ ਬੱਸ ਆ 20 ਲੱਖ ਵਾਲੀ ਬੱਸ ਪਾਉਣ ਮਾਰਿਆਂ ਨੇ, ਮਲੋਟ ਜਾਣ ਮਾਰਿਆਂ ਨੇ 3 ਘੰਟੇ ਦਾ ਸਫ਼ਰ 2 ਘੰਟਿਆਂ 'ਚ ਫਿਨਿਸ਼ ਕੀਤਾ। ਆਈ ਲਵ ਡਰਾਈਵਰੀ।
ਉਮੀਦ ਨਹੀਂ ਸੀ ਪਰ ਅਸੀਂ ਕਰਤਾ।
ਤੈਨੂੰ ਪਤਾ ਫਿਰ ਡਰਾਈਵਰੀ ਤਾਂ ਮੇਰੀ ਯਾਰ ਐਂ ਹੀ ਆਉਂਦਾ, ਹਨੇਰੇ 'ਚ ਲਾਈਟਾਂ ਲੂਟਾਂ ਚੀਰਦਾ ਹੀ ਤੁਰਿਆ ਜਾਂਦਾ।
ਚੱਲ ਠੀਕ ਆ ਜੀ। ਲੈ ਹੁਣ ਕਹਿੰਦਾ ਮੈਂ ਸੈਲਫੀ ਕਰ ਲਾਂ ਮਾੜੀ ਜਿਹੀ ਆਪਦੀ।
ਆਪਦੀ ਸਪੀਡ ਤਾਂ ਪਾ ਦਾਂ ਮੈਂ।
ਲੈ ਕਾਹਨੂੰ ਮਨ ਦਬਦਾ ਚੋਬਰ। ਲੈ ਦੱਸ, ਵੈਰੀ ਗੁੱਡ। ਵਾਚੋ ਕੀ ਕੁੰਡੀ ਚੱਕ ਹੇ ਓ ਸੋਹਣੀ ਆਈ ਹੈ, ਵਿਖਾ ਮਾੜੀ ਜੀ।
ਓਕੇ, ਠੀਕ ਹੈ ਵੈਸੇ।
ਲੈ ਅੰਡ ਗੱਲਬਾਤ ਤਾਰ ਆਹ ਦੇਖ ਲਓ। ਹੁਣ ਅਸੀਂ
20 ਲੱਖ ਵਾਲੀ ਮਿਲ ਗਈ ਸਾਨੂੰ, 3 ਲੱਖ ਵਾਲੀ ਉਤਰ ਕੇ।
ਸਾਨੂੰ 20 ਲੱਖ ਵਾਲੀ ਮਿਲ ਗਈ। ਹਾਂ, ਹੁਣ ਦੇਖੋ, ਕੋਈ ਚੱਕਰ ਨਹੀਂ ਵੀਰੇ, ਪੂਰੀ ਲਗਜ਼ਰੀ ਫਿਰ, ਨਜ਼ਾਰਾ ਹੀ ਨਜ਼ਾਰਾ। ਸਾਰੀ ਬੱਸ ਖਾਲੀ ਹੋ ਗਈ, ਕਹਿੰਦੇ ਸਾਰੀ ਬੱਸ ਖਾਲੀ ਆ, ਮੈਂ ਤੇ ਆ ਰਹਿ ਗਏ। ਦੀਦੀ ਵੇਖ ਲਓ ਤੁਸੀਂ, ਸਾਨੂੰ ਤਾਂ ਛੱਡ ਕੇ ਜਾ ਵੜੇ ਤੇ ਅਸੀਂ ਹੁਣ ਦੋਵੇਂ ਦੋਵੇਂ ਰਹਿ ਗਏ ਆ। ਦੇਖ ਲੈ, ਲੈ ਦੱਸ।
ਹੈਲੋ ਗਾਇਜ਼, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੇ ਵਲੌਗ ਤੁਸੀਂ ਦੇਖ ਹੀ ਲਿਆ ਹੈਗਾ ਤੇ ਹੋਪ ਕਰਦੇ ਹਾਂ ਕਿ ਤੁਸੀਂ ਇੰਜੋਏ ਕੀਤਾ ਹੋਊਗਾ ਫੁੱਲ ਵਲੌਗ ਨੂੰ। ਸੋ ਅੱਗੇ ਤੁਸੀਂ ਦੇਖ ਹੀ ਲਿਆ ਹੋਊਗਾ ਕਿ ਮੈਂ ਅੱਗੇ ਵੀਡੀਓ ਖੁਦ ਸ਼ੂਟ ਨਹੀਂ ਕੀਤੀ ਸੀਗੀ ਕਿਉਂਕਿ ਮੈਂ ਡਰਾਈਵ ਕਰਨਾ ਸੀਗਾ ਤੇ ਸੇਫ ਨਹੀਂ ਹੈਗਾ, ਕਿਉਂਕਿ ਸਾਨੂੰ ਆਉਂਦੇ ਹੋਏ ਬਠਿੰਡੇ 8:30 ਹੋ ਗਏ ਸੀਗੇ। ਸੋ ਕਾਫੀ ਹਨੇਰਾ ਹੋ ਗਿਆ ਸੀਗਾ ਤੇ ਮੈਂ ਇਕੱਲੀ ਸੀ, ਇਸ ਲਈ ਮੈਂ ਵੀਡੀਓ ਸ਼ੂਟ ਨਹੀਂ ਕੀਤੀ। ਤੇ ਬ੍ਰਦਰ ਦੀਆਂ ਜਿਹੜੀਆਂ ਉਹਨਾਂ ਨੇ ਜਿਹੜੀਆਂ ਕਲਿੱਪਸ ਲਈਆਂ ਸੀਗੀਆਂ, ਕਿਉਂਕਿ ਉਹਨਾਂ ਨੇ ਬੱਸ ਜਾਣਾ ਸੀਗਾ, ਅੱਗੇ ਮਲੋਟ ਜਾਣਾ ਸੀ, ਤਾਂ ਉਹਨਾਂ ਨੇ ਥੋੜ੍ਹੀਆਂ ਕਲਿੱਪਸ ਲਈਆਂ ਸੀ, ਮੈਨੂੰ ਸੈਂਡ ਕੀਤੀਆਂ, ਮੈਂ ਉਹ ਵੀ ਤੁਹਾਡੇ ਨਾਲ ਸ਼ੇਅਰ ਕੀਤੀਆਂ। ਹੋਪ ਕਰਦੇ ਹਾਂ ਤੁਸੀਂ ਉਹ ਵੀ ਇੰਜੋਏ ਕੀਤੀਆਂ ਹੋਊਗਾ, ਕਿਉਂਕਿ ਉਹ ਫੰਕਸ਼ਨ ਕਰਦੇ ਹੀ ਗਏ ਆ ਪੂਰਾ ਆਪਦਾ। ਸੋ ਪਲੀਜ਼ ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਚੰਗੀ ਲੱਗੀ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਕੇ ਜਾਇਆ ਕਰੋ ਜੀ। ਤੇ ਜੇ ਕੋਈ ਕਮੀ ਪੇਸ਼ੀ ਆ ਉਹ ਵੀ ਦੱਸਿਓ, ਤਾਂ ਅੱਗੇ ਤੋਂ ਅਸੀਂ ਜੋ ਵੀ ਵੀਡੀਓ ਬਣਾਵਾਂਗੇ ਤਾਂ ਉਹ 'ਚ ਜ਼ਰੂਰ ਸੁਧਾਰਾਂਗੇ, ਕਿਉਂਕਿ ਅਸੀਂ ਨਵੇਂ ਨਵੇਂ vlogger ਹਾਂ, ਹਜੇ ਸਾਨੂੰ ਕੁਝ ਜ਼ਿਆਦਾ ਪਤਾ ਨਹੀਂ ਹੈਗਾ। ਸੋ ਸਾਨੂੰ ਕੋਈ ਵੀ ਗੁੱਸਾ ਗਿਲਾ ਨਹੀਂ ਹੈਗਾ। ਸੋ ਪਲੀਜ਼ ਬੈਡ ਕਮੈਂਟਸ ਨਾ ਕਰਿਆ ਕਰੋ।
ਹਨਾ। ਵੈਸੇ ਹਜੇ ਤੱਕ ਆਪਾਂ ਨੂੰ ਕੋਈ ਵੀ ਬੈਡ ਕਮੈਂਟ ਨਹੀਂ ਆਇਆ ਹੈਗਾ, ਕਿਉਂਕਿ ਆਪਾਂ ਵਧੀਆ ਵਲੋਗ ਬਣਾਉਂਦੇ, familyvlog ਹੈਗੇ ਹੈਗੇ, ਆਪਦਾ ਮਸਤੀ ਕਰਦੇ ਹਾਂ, ਜੋ ਵੀ ਆ, ਕੋਈ ਜ਼ਿਆਦਾ ਨਹੀਂ ਉਹ ਕਰਦੇ ਹੈਗੇ, ਹਨਾ। ਸੋ ਵਧੀਆ ਵਲੋਗ ਬਣਾਉਂਦੇ ਆ, ਹਜੇ ਤੱਕ ਕੋਈ ਵੀ ਬੈਡ ਕਮੈਂਟ ਨਹੀਂ ਆਇਆ। ਸੋ ਹੋਪ ਕਰਦੇ ਹਾਂ ਅੱਗੇ ਵੀ ਨਹੀਂ ਆਊਗਾ। ਤੇ ਜੇ ਕੋਈ ਵੀ ਅਸੀਂ ਗਲਤੀ ਕਰਦੇ ਹਾਂ, ਹਨਾ, ਕੁਛ ਵੀ ਵੀਡੀਓ ਗਲਤ ਹੁੰਦਾ ਤਾਂ ਸਾਨੂੰ ਜ਼ਰੂਰ ਦੱਸਿਓ ਜੀ, ਅਸੀਂ ਉਹ ਚੀਜ਼ ਨੂੰ ਜ਼ਰੂਰ ਸੁਧਾਰਾਂਗੇ। So thank you so much. ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।